ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਇਹ ਜਿਹੜੀ ਮੈਂ ਵੀਡੀਓ ਕੱਲ੍ਹ ਪਰਸੋਂ ਪਾਈ ਸੀ ਨਾ ਗਿਆਨੀ ਢਾਡੀ ਜਸਬੀਰ ਸਿੰਘ ਤੇ, ਤੇ ਇਹ ਅੱਜ ਨਾ ਸਵੇਰ ਦੇ ਕਿਤੇ ਮੈਨੂੰ ਦੋ ਤਿੰਨ ਵਾਰੀ ਫੋਨ, ਚਾਰ ਵਾਰੀ ਕਰਕੇ ਨਾ, ਤੇ ਇਹ ਮੁੜ ਕੇ ਲਾਈਵ ਹੋ ਗਿਆ। ਕਹਿੰਦਾ ਵੀ ਮੈਂ ਨਾ ਲਾਈਵ ਹੋ ਕੇ ਵੀ ਮੇਰਾ ਡਾਕਟਰ ਨੇ ਫੋਨ ਨਹੀਂ ਚੱਕਿਆ, ਵੀ ਡਾਕਟਰ ਨੇ ਮੇਰਾ ਫੋਨ ਨਹੀਂ ਚੱਕਿਆ। ਉਹ ਤੂੰ ਭੈੜੀਏ ਸ਼ਕਲੇ, ਪਹਿਲਾਂ ਮੈਨੂੰ ਇਹ ਦੱਸ, ਤੇਰਾ ਫੋਨ ਮੈਂ ਤਾਂ ਹੀ ਚੱਕਦਾ ਜੇਕਰ ਮੈਂ ਆਪਣੇ ਕੰਮ ਕਿਸੇ 'ਚ ਬਿਜ਼ੀ ਸੀ। ਮੇਰੀ ਮਾਤਾ ਅੱਜ 2 ਮਹੀਨਿਆਂ ਤੋਂ ਬਿਮਾਰ ਸੀਗੀ, ਇਹ ਸਾਰਿਆਂ ਨੂੰ ਪਤਾ ਹੀ ਹੈ ਕਿ 2 ਮਹੀਨਿਆਂ ਤੋਂ ਮੇਰੀ ਮਾਤਾ ਜੀ ਬਿਮਾਰ ਸੀਗੇ ਤੇ ਮੈਂ ਉਸ ਟਾਈਮ ਹਸਪੀਟਲ ਦੇ ਵਿੱਚ ਸਾਇਲੈਂਟ ਤੇ ਮੋਬਾਈਲ ਲਾ ਕੇ ਰੱਖਿਆ ਸੀ। ਮੈਂ ਤੇਰਾ ਫੋਨ ਨਹੀਂ ਚੱਕਿਆ ਤੇ ਤੈਨੂੰ ਮੈਂ ਮੁੜ ਕੇ ਬਾਅਦ ਦੇ ਵਿੱਚ ਮੈਂ ਫੋਨ ਕੀਤਾ, ਨਾ ਕਿ ਤੂੰ ਮੈਨੂੰ ਫੋਨ ਕੀਤਾ। ਫੋਨ ਕੀਤਾ ਤੈਨੂੰ ਮੈਂ। ਮੈਂ ਤੈਨੂੰ ਫੋਨ ਕਰਕੇ ਆਖਿਆ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਫਤਿਹ ਵੀ ਨਾਲ ਚਲੋ ਬੁਲਾਈ, ਤੂੰ ਫਤਿਹ ਦਾ ਜਵਾਬ ਵੀ ਮੇਰੇ ਨਾਲ ਸਾਂਝਾ ਕੀਤਾ। ਉਸ ਤੋਂ ਬਾਅਦ ਵਿੱਚ ਤੂੰ ਮੈਨੂੰ ਗਾਲ ਕੱਢੀ, ਉਹ ਵੀ ਧੀ ਭੈਣ ਦੀ। ਇੱਕ ਢਾਡੀ ਨੂੰ ਇਹ ਗੱਲ ਸ਼ੋਭਾ ਦਿੰਦੀ ਕੋਈ ਕਿਸੇ ਨੂੰ ਧੀ ਭੈਣ ਦੀ ਗਾਲ ਕੱਢੇ? ਇਸ ਬੰਦੇ ਨੇ ਮੈਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜੇਕਰ ਇਹ ਬੰਦਾ ਕਹਿੰਦਾ ਵੀ ਮੈਂ ਨਹੀਂ ਗਾਲ ਕੱਢੀ, ਇਹਨੂੰ ਵੀ ਗੁਰਦੁਆਰੇ ਜਿਹੜੇ ਮਰਜ਼ੀ ਲੈ ਆਓ। ਇਹ ਕਹਿੰਦਾ ਨਾ ਮੈਂ ਢਾਡੀ ਸਿੱਖ, ਮੈਂ ਢਾਡੀ ਸਿੱਖ। ਇਹ ਭਾਈ ਸਰਬਜੀਤ ਸਿੰਘ ਦਾ ਵਿਰੋਧ ਕਰਦਾ ਸੀ ਕਿ ਉਹ ਸ਼ੇਰ ਨਹੀਂਗਾ, ਉਹ ਸ਼ੇਰ ਦਾ ਪੁੱਤ ਨਹੀਂ, ਉਹਦੇ ਸ਼ੇਰ ਦੇ ਘਰ ਗਿੱਦੜ ਜੰਮਦੇ ਆ। ਇਹਨੇ ਗੱਲਾਂ ਕਰਕੇ ਉਹਦਾ ਵਿਰੋਧ ਕੀਤਾ ਸੀ ਤੇ ਆਪਣੇ ਕੋਲ ਨਹੀਂ ਜਰੀਆਂ ਗਈਆਂ ਤੇ ਆਪਾਂ ਬੋਲ ਪਏ, ਕਿਉਂਕਿ ਬੋਲਦੇ ਉਹ ਆ ਜਿਨ੍ਹਾਂ 'ਚ ਕੋਈ ਦਮ ਹੁੰਦਾ, ਦੂਜਾ ਬੰਦਾ ਨਹੀਂ ਬੋਲਦਾ ਜਿਹਦੇ 'ਚ ਦਮ ਨਹੀਂ ਹੁੰਦਾ। ਮੈਂ ਦਮ ਸੀ ਤੇ ਮੈਂ ਬੋਲਿਆ। ਇਹ ਢਾਡੀ ਜਸਵੀਰ ਸਿੰਘ ਮਾਨ ਦੀਆਂ ਮੈਂ ਗੱਲਾਂ ਕਰ ਰਿਹਾ। ਤੇ ਕਿਸੇ ਵੀ ਮੈਂ ਹੋਰ ਢਾਡੀ ਨੂੰ ਜੇ ਕਿਹਾ ਹੋਵੇ ਮੰਗ ਖਾਣੇ, ਸਤਿਕਾਰਯੋਗ ਚੰਡੀਗੜ੍ਹ ਵਾਲੇ ਆ, ਮੋਰਾਂ ਵਾਲੀ ਆ, ਉਹਨਾਂ ਦਾ ਇੰਨਾ ਸਤਿਕਾਰ ਕਰੀਦਾ ਕਿ ਹੱਦ ਤੋਂ ਪਰੇ, ਕਿਉਂਕਿ ਉਹ ਸਤਿਕਾਰਯੋਗ ਆ ਢਾਡੀ ਸਿੰਘ। ਉਹ ਜਿਹੜਾ ਬੰਦਾ ਇੱਕ ਸਿੱਖ ਹੋ ਕੇ, ਢਾਡੀ ਪ੍ਰਚਾਰਕ ਹੋ ਕੇ ਗੱਲ ਕਰੇ ਸਰਬਜੀਤ ਸਿੰਘ ਖਾਲਸਾ ਦੀ, ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਆ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਜਾ ਕੇ ਦਿੱਲੀ ਦੇ ਵਿੱਚ ਠੋਕਿਆ, ਉਹਨਾਂ ਦੇ ਬੇਟੇ ਬਾਰੇ ਜਿਹੜਾ ਬੰਦਾ ਭੱਦੀ ਸ਼ਬਦਾਵਲੀ ਵਰਤੇ, ਉਹਨੂੰ ਆਖੇ ਵੀ ਇਹ ਬੰਦਾ ਜਿਹੜਾ ਵਾ ਸ਼ੇਰ ਦਾ ਪੁੱਤ ਨਹੀਂ, ਇਹ ਗਿੱਦੜ ਆ, ਤੇ ਫਿਰ ਮੈਨੂੰ ਗੁੱਸਾ ਆਇਆ ਤੇ ਮੈਂ ਬੋਲਿਆ। ਫਿਰ ਉਸ ਤੋਂ ਬਾਅਦ ਇਹਨੂੰ ਪੁੱਛੋ ਵੀ ਫੋਨ ਤੈਨੂੰ ਕਿਹਨੇ ਕੀਤਾ? ਜਿਹੜਾ ਕਹਿੰਦਾ ਨਾ ਮੇਰਾ ਫੋਨ ਨਹੀਂ ਚੁੱਕਿਆ ਡਾਕਟਰ ਖੋਤੀ ਫਲਾਣ ਤੇ ਜੇ ਤੇ ਉਹ, ਤੂੰ ਜੋ ਮਰਜ਼ੀ ਬੋਲੀ ਜਾ, ਜੱਟ ਨੂੰ ਕੋਈ ਪਰਵਾਹ ਨਹੀਂਗੀ। ਉਹ ਦੇਖ, ਜਿਹੜਾ ਰਾਖਾ ਆਪਣਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਜਿਹੜਾ ਤੂੰ ਕਹਿ ਰਿਹਾ ਨਾ ਮੇਰੀ ਸਪੋਰਟ ਨਹੀਂ ਕੀਤੀ, ਮੈਂ ਜੇਲ੍ਹ ਦੇ ਵਿੱਚ ਧੱਕੇ ਖਾਧੇ, ਉਹ ਜਿਹਦੇ ਨਾਲ ਤੂੰ ਗੱਲ ਕਰ ਰਿਹਾ ਨਾ, ਅੱਜ ਤੈਨੂੰ ਸਾਰੀ ਗੱਲ ਦੱਸੀ ਨਾ ਵੀ ਕੀ ਕੀ ਕੀਤਾ ਮੈਂ ਤੇ ਕੀ ਕੀ ਮੈਂ ਕਿੱਥੇ ਕਿੱਥੇ ਕੀ ਕੀ ਕਰਦਾ ਰਿਹਾ।
ਤੇਰੇ ਵਰਗੇ ਅਸੀਂ ਡੰਗਰ ਨਹੀਂ ਗੇ ਹੈਗੇ ਵੀ ਅਸੀਂ ਨਹੀਂ ਕੁਝ ਕੀਤਾ। ਤੂੰ ਕੀ ਕੀਤਾ ਦੇਸ਼ ਦੀ ਖਾਤਰ, ਮੈਨੂੰ ਦੱਸ ਦੇ। ਅਸੀਂ ਤੇ ਛਿੱਤਰ ਖਾਧੇ ਗੋਬਿੰਦ ਰਾਮ ਐਸਐਸਪੀ ਤੋਂ, ਇੰਨੇ ਖਾਧੇ ਆ ਵੀ ਸੋਚ ਵੀ ਨਹੀਂ ਸਕਦਾ ਤੂੰ ਕਿ ਕਦੀ ਤੇਰੀਆਂ ਪੰਜ ਨਸਲਾਂ ਵੀ ਅੱਗੋਂ ਸੋਚ ਨਹੀਂ ਸਕਦੀਆਂ ਵੀ ਤੂੰ ਕਿਸੇ ਤੋਂ ਖਾਧੇ ਹੋਣਗੇ। ਤੂੰ ਕਹਿੰਦਾ ਵੀ ਮੈਂ ਜੇਲ੍ਹ ਕੱਟੀ, ਮੈਂ ਫਲਾਣ ਕੀਤਾ, ਮੇਰਾ ਸੰਗਤ ਨੇ ਸਾਥ ਨਹੀਂ ਦਿੱਤਾ, ਮੇਰੀ ਘਰ ਵਾਲੀ ਮਰਨ ਪਈ ਸੀ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਤੇਰਾ ਸਾਥ ਕਿਸ ਚੀਜ਼ ਨਾਲ ਦਿੰਦੇ? ਤੇਰੀ ਕੀ ਦੇਣ ਆ ਪੰਥ ਨੂੰ ਜਿਹੜਾ ਤੈਨੂੰ ਤੇਰਾ ਸਾਥ ਦਿੰਦੇ? ਤੇਰਾ ਸਾਥ ਤਾਂ ਤਾਂ ਹੀ ਕੋਈ ਦਿੰਦਾ ਨਾ ਜੇਕਰ ਤੇਰੀ ਕੋਈ ਦੇਣ ਹੁੰਦੀ ਤਾਂ। ਬੁੱਢਾ ਦਲ ਸਤਿਕਾਰਯੋਗ ਸੰਸਥਾ ਵਾ, ਉਹ ਤੇਰਾ ਸਾਥ ਤਾਂ ਤਾਂ ਹੀ ਦਿੰਦੀ ਜੇ ਕੋਈ ਤੇਰੀ ਔਕਾਤ ਹੁੰਦੀ। ਤੇਰੀ ਔਕਾਤ ਕੋਈ ਹੁੰਦੀ ਨਾ ਤੇ ਤੇਰਾ ਤਾਂ ਸਾਥ ਦਿੰਦੇ ਅਗਲੇ। ਤੇਰਾ ਸਾਥ ਕੌਣ ਦਿੰਦਾ? ਤੇ ਜਿਹੜੇ ਵੀਰ ਨੂੰ ਮੈਨੂੰ ਲੱਗਦਾ ਨਾ, ਜਿਹੜੇ ਵੀਰ ਕਮੈਂਟਾਂ ਦੇ ਵਿੱਚ ਕਈ ਵਾਰੀ ਇਦਾਂ ਹੁੰਦਾ ਵੀ ਇੱਕ ਪੱਖ ਦੇਖ ਕੇ ਨਾ ਦੂਜੇ ਪੱਖ ਨੂੰ ਗਾਲਾਂ ਲੋਕ ਕੱਢੀ ਜਾਂਦੇ ਹੁੰਦੇ ਆ, ਤੇ ਮੈਨੂੰ ਕੱਢੀ ਜਾਓ, ਮੈਨੂੰ ਕੋਈ ਫਰਕ ਨਹੀਂ, ਠੀਕ ਹੈ। ਤੇ ਜਿਹੜੇ ਸਿੰਘ ਨੂੰ, ਢਾਡੀ ਸਿੱਖ ਨੂੰ ਜਾਂ ਕਿਸੇ ਪ੍ਰਚਾਰਕ ਨੂੰ ਜਾਂ ਕਿਸੇ ਪ੍ਰੈਸ ਰਿਪੋਰਟਰ ਨੂੰ ਚਾਹੀਦਾ ਨਾ ਵੀ ਇਹ ਬੰਦੇ ਨੇ ਵੀ ਇਹਦੀ ਢਾਡੀਆਂ ਵਾਲੀ ਇਹਦੀ ਕਿਹੜੀ ਗੱਲ ਹੈ ਇਹਦੇ ਵਿੱਚ, ਤੇ ਉਹ ਮੇਰੇ ਕੋਲ ਰਿਕਾਰਡਿੰਗਾਂ ਲੈ ਸਕਦਾ ਇਹਦੀਆਂ, ਜਿਹੜੀਆਂ ਇਹ ਗਾਲਾਂ ਕੱਢ ਰਿਹਾ ਨਾ, ਜਿਹੜੀਆਂ ਇਹਨੇ ਇੰਨੀ ਭੱਦੀ ਸ਼ਬਦਾਵਲੀ ਬੋਲੀ ਆ। ਤੇ ਮੁੜ ਕੇ ਮੈਂ ਇਹਨੂੰ ਕੀ ਕਿਹਾ? ਮੈਂ ਕਿਹਾ ਵੀ ਤੇਰੇ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਆ, ਤੇਰਾ ਆਪਣਾ ਦਮਾਲਾ ਸਾਹਿਬ ਸਜਾਇਆ ਹੋਇਆ, ਮੈਂ ਤੈਨੂੰ ਗਾਲ ਨਹੀਂ ਕੱਢਣੀ। ਪੁੱਛੋ ਇਹਨੂੰ, ਇਹਨੂੰ ਗੁਰਦੁਆਰਾ ਸਾਹਿਬ ਲੈ ਆਇਓ ਮੇਰੇ ਨਾਲ, ਮੈਨੂੰ ਵੀ ਨਾਲ ਬੁਲਾ ਲਿਓ, ਇਹਨੂੰ ਵੀ ਬੁਲਾ ਲਿਓ, ਕੋਈ ਵੀ ਸੰਸਥਾ ਮੇਰੇ ਕੋਲ ਲੈ ਆਵੇ। ਇਹਨੂੰ ਪੁੱਛਣ ਵੀ ਤੈਨੂੰ ਇਹ ਰਣਜੀਤ ਨੇ ਗੱਲ ਕਹੀ ਕਿ ਨਹੀਂ ਕਹੀ। ਤੈਨੂੰ ਸਿਰਫ ਵਿਚਾਰਾਂ ਦੀ ਗੱਲ ਜਿਹੜੀ ਉਹ ਮੈਂ ਲਾਈਵ ਹੋ ਕੇ ਕਹੀ, ਜਿਵੇਂ ਤੂੰ ਭਾਈ ਸਾਹਿਬ ਨੂੰ ਕਿਹਾ ਵੀ ਇਹ ਗਿੱਦੜ ਹੈਗਾ ਵਾ, ਤੇ ਉਦਾਂ ਹੀ ਮੈਂ ਤੈਨੂੰ ਕਹਿ ਤਾ ਵੀ ਤੂੰ ਮੰਗ ਖਾਣਾ ਵਾ, ਤੂੰ ਮਤਲਬ ਕਿ ਜਾਨੀ ਆਹ ਚੀਜ਼ ਨਹੀਂ, ਤੇਰਾ ਕਹਿਣਾ ਫਰਜ਼ ਨਹੀਂ ਬਣਦਾ। ਹੁਣ ਤੇਰੀਆਂ ਸਲਾਹਾਂ ਲੈ ਕੇ ਉਹਨਾਂ ਭਾਈ ਸਾਹਿਬ ਹੋਰਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਰਨੀ, ਕਿਉਂਕਿ ਖਾਲਿਸਤਾਨ ਦੀ ਉਹ ਵਿਚਾਰੇ ਗੱਲ ਕਿਉਂ ਕਰਨ? ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਕਿੰਨੇ ਤਸੀਹੇ ਝੱਲੇ ਆ, ਕੀ ਕੀ ਉਹਨਾਂ ਨਾਲ ਹੋਇਆ, ਕੀ ਉਹਦੀ ਮਾਂ ਨਾਲ ਹੋਇਆ ਵਿਚਾਰੀ ਦੀ ਨਾਲ, ਕਿੰਨਾ ਉਹਨਾਂ ਨਾਲ ਜ਼ੁਲਮ ਹੋਇਆ। ਜੇ ਆਪਾਂ ਇਹ ਗੱਲ ਕਰੀਏ ਤੇ ਇਸ ਚੀਜ਼ ਨੂੰ ਸੋਚੀਏ ਤੇ ਉਹ ਵਿਚਾਰਾ ਕਿਉਂ ਮਤਲਬ ਗੱਲ ਕਰੇ ਖਾਲਿਸਤਾਨ ਦੀ ਬਈ? ਅਸੀਂ ਖਾਲਸਾ ਰਾਜ ਦੀ ਉਹ ਗੱਲ ਕਰਦਾ ਵੀ ਭਾਈ ਰਣਜੀਤ, ਆਪਣਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਾਹੀਦਾ, ਤੇ ਹਾਂ ਸਾਨੂੰ ਵੀ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ। ਤੂੰ ਕਿੰਨੀਆਂ ਸਟੇਜਾਂ ਦੇ ਉੱਤੇ ਖਾਲਿਸਤਾਨ ਦੀ ਦੱਸ ਮੈਨੂੰ ਕੀਤੀ ਆ, ਪ੍ਰਚਾਰ ਕੀਤਾ ਕਿੰਨਾ ਖਾਲਿਸਤਾਨ ਦਾ ਕੀਤਾ ਪ੍ਰਚਾਰ ਤੂੰ? ਲੱਗਿਆ ਵੱਡੀਆਂ ਵੱਡੀਆਂ ਮਾਰਨ ਵੀ ਫਲਾਣ ਤੇ ਖੋਤੀ ਤੇ ਫਲਾਣ ਤੇ ਜੇ ਤੇ ਉਹ, ਤੇਰੇ ਵਰਗੇ ਪਤਾ ਨਹੀਂ ਕਿੰਨੇ ਤੁਰੇ ਫਿਰਦੇ ਆ। ਤੂੰ ਕੀ ਆਪਣੇ ਆਪ ਨੂੰ ਸਮਝਦਾ ਮੈਂ ਮਾਝੇ ਵਾਲਾ, ਮੈਂ ਫਲਾਣ? ਮੇਰੀ ਬੋਲੀ ਤੋਂ ਨਹੀਂ ਤੈਨੂੰ ਪਤਾ ਲੱਗਦਾ ਵੀ ਮੈਂ ਕਿੱਥੋਂ ਦਾ? ਤੈਨੂੰ ਮੇਰੀ ਬੋਲੀ ਤੋਂ ਨਹੀਂ ਪਤਾ ਲੱਗਦਾ ਵੀ ਅੱਜ ਜੇ ਮੈਂ ਲੁਧਿਆਣੇ ਦੇ ਵਿੱਚ ਆ ਤੇ ਮੈਂ ਵੀ ਮਾਝੇ ਦਾ ਹੀ ਆ? ਭਾਈ ਸਾਹਿਬ ਸਾਡੇ ਕੋਲ ਤੇ ਤੂੰ ਕਹਿੰਦਾ ਨਾ ਮੇਰੇ ਤੇ ਜ਼ੁਲਮ ਹੋਇਆ, ਜੇ ਤੇਰੇ ਤੇ ਜ਼ੁਲਮ ਹੋਇਆ ਤਾਂ ਤੇਰੀਆਂ ਕਰਤੂਤਾਂ ਨਾਲ ਹੋਇਆ ਵਾ। ਤੇ ਤੂੰ ਕੋਈ ਸਿੱਖ ਕੌਮ ਵਾਸਤੇ ਕੋਈ ਕੰਮ ਨਹੀਂ ਕੀਤਾ ਵੀ ਤੇਰੇ ਤੇ ਜ਼ੁਲਮ ਹੋਇਆ। ਤੇ ਜਿਹੜੇ ਸਾਡੇ ਤੇ ਹੋਏ ਆ, ਸਾਡੇ ਪਰਿਵਾਰ ਦੇ ਮੈਂਬਰ ਮਰੇ ਆ, ਅਸੀਂ ਅੱਜ ਵੀ ਲੋਕ ਕਹਿੰਦੇ ਆ ਵੀ ਸਾਡੇ ਪਰਿਵਾਰ ਦੇ ਮੈਂਬਰ ਇਸ ਯੁੱਧ ਦੇ ਵਿੱਚ ਮਰੇ ਆ।
ਤੂੰ ਨਹੀਂ ਕਹਿ ਸਕਦਾ ਵੀ ਤੇਰਾ ਤੂੰ ਕੀ ਉਸ ਕੰਮ ਲਈ ਟਾਈਮ ਲਈ ਕੀਤਾ ਵਾ। ਤੂੰ ਜੇ ਜੇਲ੍ਹ ਕੱਟੀ ਹੋਊਗੀ ਨਾ, ਤੇ ਕਿਸੇ ਮਾੜੀ ਕਰਤੂਤ ਵਾਸਤੇ ਕੱਟੀ ਹੋਊਗੀ, ਨਾ ਕਿ ਢਾਡੀ ਸਿੱਖਾਂ ਨੂੰ ਓਦਾਂ ਚੁੱਕ ਕੇ ਨਹੀਂ ਜੇਲ੍ਹ ਦੇ ਵਿੱਚ ਸੁੱਟਦੇ ਵੀ ਢਾਡੀ ਸਿੰਘ ਨੂੰ ਕਿਸੇ ਨੂੰ ਚੱਕ ਕੇ ਤੇ ਜੇਲ੍ਹ ਦੇ ਵਿੱਚ ਸੁੱਟ ਦੇਣਗੇ। ਕੋਈ ਇਦਾਂ ਨਹੀਂ ਹੋ ਸਕਦਾ ਵੀ ਢਾਡੀ ਸਿੰਘ ਨੂੰ ਕਿਸੇ ਨੂੰ ਚੁੱਕ ਕੇ ਜੇਲ੍ਹ ਸੁੱਟ ਦੇਣ। ਜੋਗਾ ਸਿੰਘ ਜੋਗੀ ਆ, ਉਹਨਾਂ ਨੂੰ ਕਿਉਂ ਨਹੀਂ ਅੱਜ ਤੱਕ ਚੁੱਕ ਚੁੱਕ ਕੇ ਸੁੱਟ ਲਿਆ ਜੇਲ੍ਹ 'ਚ? ਤਰਸੇਮ ਸਿੰਘ ਮੋਰਾਂਵਾਲੀ, ਉਹਨਾਂ ਨੂੰ ਕਿਉਂ ਨਹੀਂ ਚੁੱਕ ਕੇ ਜੇਲ੍ਹ 'ਚ ਸੁੱਟਤਾ? ਕੱਲਾ ਤੂੰ ਹੀ ਰਹਿ ਗਿਆ ਵੀ ਇਹਨੂੰ ਆਪਣਾ ਚੱਕ ਕੇ ਉਹਨਾਂ ਨੇ ਜੇਲ੍ਹ 'ਚ ਸੁੱਟਤਾ। ਆਪਣੇ ਆਪ ਤੂੰ ਸ੍ਰੀ ਸਾਹਿਬ ਕਹਿੰਦਾ, ਮੈਂ ਐਡਾ ਤਕੜਾ ਪਾਇਆ, ਮੈਂ ਚੋਲਾ ਪਾਇਆ। ਜਿਹੜੇ ਵੀ ਸਿੱਖ ਨੂੰ ਜਾਂ ਕਿਸੇ ਪ੍ਰੈਸ ਰਿਪੋਰਟਰ ਨੂੰ ਚਾਹੀਦਾ ਹੋਵੇ, ਇਹਨੇ ਨੰਬਰ ਉੱਤੇ ਮੇਰਾ ਮੈਂਸ਼ਨ ਕੀਤਾ ਹੋਇਆ ਵਾ। ਇਸ ਬੰਦੇ ਨੇ ਮੇਰਾ ਉੱਪਰ ਨੰਬਰ ਮੈਂਸ਼ਨ ਕੀਤਾ ਹੋਇਆ ਵੀ ਆਹ ਨੰਬਰ ਹੈ ਇਹਦਾ। ਮੈਨੂੰ ਕਰਕੇ ਤੇ ਇਹਦੀਆਂ ਗਾਲਾਂ ਦਾ ਜਵਾਬ ਲੈ ਲਿਓ। ਇਹਨੇ ਗਾਲਾਂ ਵੇਖਿਓ ਵੀ ਮੈਨੂੰ ਕਿੰਨੀਆਂ ਗਾਲਾਂ ਕੱਢੀਆਂ ਹੋਈਆਂ ਉਹਦੇ ਉੱਤੇ। ਧੀਆਂ ਭੈਣਾਂ ਦੀਆਂ ਬਹੁਤ ਗਾਲਾਂ ਇਹਨੇ ਕੱਢੀਆਂ, ਮਤਲਬ ਮੇਰੇ ਨਾਲ ਫੋਨ ਦੇ ਉੱਤੇ ਇਹਨੇ ਬਹੁਤ ਗੱਲਾਂ ਕੀਤੀਆਂ ਜਿਹਨੇ ਇਹਨੇ ਕੱਢੀਆਂ। ਤੇ ਆਪਾਂ ਇਹਨੂੰ ਜਵਾਬ ਵੀ ਦਿੱਤਾ, ਠੋਕ ਕੇ ਪੂਰਾ ਜਵਾਬ ਦਿੱਤਾ ਵੀ ਭਾਈ ਜੇ ਤੂੰ ਕੱਢੀਆਂ ਤਾਂ ਫਿਰ ਸਾਡੇ ਮੂੰਹੋਂ ਵੀ ਨਿਕਲਣਾ ਹੀ ਨਿਕਲਣਾ ਵਾ, ਚਾਹੇ ਤੂੰ ਜੋ ਵੀ ਮਰਜ਼ੀ ਕਰ ਲੈ। ਪਰ ਜਿਹੜੀ ਪਹਿਲੋਂ ਇਹਨੂੰ ਮੈਂ ਗੱਲ ਕਹੀ, ਇਹੀ ਜਿਹੜੀ ਮੈਂ ਹੁਣ ਵੀ ਕਹਿ ਰਿਹਾ, ਇਸ ਗੱਲ ਤੋਂ ਇਹ ਭੱਜ ਨਹੀਂ ਸਕਦਾ, ਮੁੱਕਰ ਨਹੀਂ ਸਕਦਾ, ਦੌੜ ਨਹੀਂ ਸਕਦਾ। ਜਿਹੜੀ ਮਰਜ਼ੀ ਜਥੇਬੰਦੀ ਬਿਠਾ ਕੇ ਮੇਰੇ ਨਾਲ ਡਿਬੇਟ ਕਰ ਲਵੇ, ਮੈਨੂੰ ਬਿਠਾ ਲਵੇ, ਤੇ ਜੇਕਰ ਮੈਂ ਇਹਨੂੰ ਨਾ ਬੋਲਿਆ ਹੋਵੇ ਇਹ ਗੱਲ ਵੀ ਭਾਈ ਤੇਰੇ ਸਿਰ ਦੇ ਉੱਤੇ ਦਮਾਲਾ ਸਜਾਇਆ ਹੋਇਆ, ਤੈਨੂੰ ਮੈਂ ਧੀ ਭੈਣ ਦੀ ਗਾਲ ਨਹੀਂ ਕੱਢਣੀ। ਵਿਚਾਰਾਂ ਨਾਲ ਆਪਣੇ ਨਾਲ ਤੂੰ ਜੋ ਮਰਜ਼ੀ ਕਰ ਲੈ, ਪਰ ਮੈਂ ਤੈਨੂੰ ਧੀ ਭੈਣ ਦੀ ਗਾਲ ਨਹੀਂ ਕੱਢਣੀ, ਨਾ ਮੇਰਾ ਜ਼ਮੀਰ ਆਵਾਜ਼ ਦਿੰਦਾ ਵੀ ਮੈਂ ਤੈਨੂੰ ਗਾਲ ਕੱਢਣੀ। ਪਰ ਇਹ ਗਾਲ ਤੋਂ ਬਿਨਾਂ ਬੋਲਿਆ ਹੀ ਨਹੀਂ ਇਹ ਬੰਦਾ, ਗਾਲ ਤੋਂ ਬਿਨਾਂ ਬੋਲਿਆ ਹੀ ਨਹੀਂ ਇਹਨੇ, ਗਾਲ ਤੋਂ ਬਿਨਾਂ ਗੱਲ ਹੀ ਕੋਈ ਨਹੀਂ ਕੀਤੀ। ਜਿਹਨੂੰ ਵੀ ਚਾਹੀਦੀ ਆ ਰਿਕਾਰਡਿੰਗ ਗਾਲਾਂ ਵਾਲੀ, ਉਹ ਮੈਂ ਭੇਜੂੰਗਾ, ਫੇਰ ਦੇਖ ਲਓ ਵੀ ਜਸਵੀਰ ਸਿੰਘ ਜਿਹੜਾ ਵਾ, ਇਹ ਕਿੰਨੀ ਕੁ ਔਕਾਤ ਦਾ ਮਾਲਕ ਆ ਤੇ ਕਿੰਨਾ ਕੁ ਇਹ ਪੰਥ ਨੂੰ ਮੰਨਣ ਵਾਲਾ। ਮੈਨੂੰ ਕਹਿੰਦਾ ਵੀ ਮੈਂ ਪੰਥ ਨੂੰ ਮੰਨਣ ਵਾਲਾ, ਤੇ ਭਾਈ ਸਾਹਿਬ ਨੂੰ ਬਦਨਾਮ ਕਰਦਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ, ਸਰਬਜੀਤ ਸਿੰਘ ਨੂੰ ਬਦਨਾਮ ਕਰ ਰਿਹਾ, ਤੇ ਮੇਰੇ ਕੋਲ ਉਹ ਗੱਲਾਂ ਨਹੀਂ ਸੁਣੀਆਂ ਗਈਆਂ। ਜੇ ਮੈਨੂੰ ਕੋਈ ਗਾਲ ਕੱਢਦਾ, ਮੰਦਾ ਬੋਲਦਾ, ਬੋਲੀ ਜਾਵੇ, ਕੋਈ ਗੱਲ ਨਹੀਂ, ਪਰ ਆਪਣੇ ਕੋਲ ਉਹ ਚੀਜ਼ਾਂ ਨਹੀਂ ਜਰੀਆਂ ਗਈਆਂ ਕਿ ਇਹ ਭਾਈ ਸਤਵੰਤ ਸਿੰਘ ਦੇ ਬੇਟੇ ਨੂੰ ਮਾੜਾ ਬੋਲੇ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੁਝ ਗਲਤ ਬੋਲੇ। ਕਹਿੰਦਾ ਜਦੋਂ ਤੁਹਾਨੂੰ, ਕਹਿੰਦਾ ਅਗਲੇ ਬੈਠਣ ਹੀ ਨਹੀਂ ਦੇਣਗੇ ਕੁਰਸੀ ਦੇ ਉੱਤੇ, ਤੁਹਾਨੂੰ ਟੇਬਲ ਤੇ ਬਹਿਣ ਹੀ ਨਹੀਂ ਦੇਣਗੇ, ਤੇ ਤੁਸੀਂ ਗੱਲ ਕੀ ਕਰ ਲਓਗੇ, ਕਹਿੰਦਾ ਉਹਨਾਂ ਨਾਲ। ਉਹ ਅੱਜ ਤੈਨੂੰ ਮੈਂ ਕੱਲ੍ਹ ਵੀ ਬੋਲ ਕੇ ਹੀ ਦੱਸਿਆ ਵੀ ਅੱਜ ਦੋ ਬਣੇ ਆ ਪੰਜਾਬ ਦੇ ਐਮਪੀ, 5 ਸਾਲ ਨੂੰ 6 ਬਣ ਜਾਣਗੇ, 8 ਬਣ ਜਾਣਗੇ, 10 ਬਣ ਜਾਣਗੇ, ਤੇ ਆਪੇ ਕੋਈ ਗੱਲ ਨਹੀਂ, ਫਿਰ ਨਿਬੜ ਜੂ ਸਾਰਾ ਕੁਝ। ਆਪੇ ਮਹਾਰਾਜਾ ਰਣਜੀਤ ਸਿੰਘ ਵਾਲਾ ਸ਼ੁੱਧ ਰਾਜ ਆ ਜਾਊਗਾ। ਇਹਦੇ ਚ ਕਿਹੜੀ ਕੋਈ ਵੱਡੀ ਗੱਲ ਹੈ? ਜਿਹੜੀ ਚੀਜ਼ ਹੋਊਗੀ ਆਪੇ ਆ ਜਾਊਗੀ ਸਾਹਮਣੇ। ਤੂੰ ਕਹਿੰਦਾ ਵੀ ਮੈਂ ਪ੍ਰਚਾਰਕ ਆ, ਮੈਂ ਕਿਸੇ ਤੋਂ ਡਰਦਾ ਨਹੀਂ। ਕੀ ਇਹਦਾ ਮਤਲਬ ਤੇਰੇ ਕੋਲ ਅਸੀਂ ਡਰਦੇ ਆ? ਤੂੰ ਪ੍ਰਚਾਰਕ ਹੈ, ਤੇਰੇ ਤੋਂ ਡਰਦੇ ਆ ਅਸੀਂ? ਅਸੀਂ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ? ਮੈਂ ਬੋਲਣਾ ਨਹੀਂ ਚਾਹੁੰਦਾ ਵੀ ਮੈਂ ਕੋਈ ਬੋਲਾਂ, ਪਰ ਮੈਂ ਫਿਰ ਵੀ ਦੱਸਣਾ ਚਾਹੁੰਦਾ ਵੀ ਇਹ ਬੰਦੇ ਦੀਆਂ ਕਰਤੂਤਾਂ ਜਿਹਨੇ ਲੈਣੀਆਂ ਨਾ, ਉਹ ਮੈਨੂੰ ਫੋਨ ਕਰੇ ਤੇ ਮੇਰੇ ਤੋਂ ਇਹਦੀਆਂ ਪ੍ਰੈਸ ਰਿਪੋਰਟਰ ਨੂੰ ਮੈਂ ਦਊਂਗਾ। ਦੋ ਚਾਰ ਜਿਹੜੇ ਪ੍ਰੈਸ ਰਿਪੋਰਟਰ ਹੋਣਗੇ, ਮੈਂ ਉਹਨਾਂ ਨੂੰ ਇਹਦੀਆਂ ਜਿਹੜੀਆਂ ਗਾਲਾਂ ਨਾ, ਜੇਕਰ ਜਨਤਕ ਕਰਨੀਆਂ ਤਾਂ ਫੇਰ ਮੈਂ ਦਊਂਗਾ, ਉਦਾਂ ਨਹੀਂ ਦੇਣੀਆਂ।
ਕੁਝ ਦਿਨ ਬਾਅਦ ਮੈਂ ਬੰਦੀ ਸਿੰਘਾਂ ਦੇ ਮੋਰਚੇ ਜਾਣਾ, ਉੱਥੇ ਰਾਜ ਸਿੰਘ ਖਾਲਸਾ ਨਾਲ ਗੱਲ ਕਰੂੰਗਾ, ਜਿਹੜੇ ਬੈਠੇ ਹੋਏ ਆ, ਬਾਬਾ ਰਾਜਾ ਰਾਮ ਸਿੰਘ, ਰਾਜ ਸਿੰਘ ਜੀ, ਉਹਨਾਂ ਨਾਲ ਗੱਲ ਕਰੂੰਗਾ ਵੀ ਦੇਖ ਲਓ, ਆਹ ਢਾਡੀ ਜਥਾ ਜਿਹੜਾ ਆਪਣੇ ਆਪ ਨੂੰ ਨਿਹੰਗ ਸਿੰਘ ਕਹਿੰਦਾ। ਓਏ, ਮੈਂ ਕਿਹਾ ਤੈਨੂੰ ਕੱਲ੍ਹ, ਤੈਨੂੰ ਮੈਂ ਫੋਨ ਦੇ ਵਿੱਚ ਵੀ ਕਿਹਾ ਵੀ ਤੂੰ ਪੂਹਲੇ ਦੀ ਔਲਾਦ ਹੈ ਤੇ ਪੂਹਲਾ ਹੀ ਹੈਗਾ ਤੂੰ, ਹੋਰ ਨਹੀਂ ਕੁਛ ਹੈਗਾ। ਤੇ ਮੈਨੂੰ ਇਹਨੇ ਜਿਹੜੀਆਂ ਗੱਲਾਂ ਕਹੀਆਂ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਉਹਦੇ ਵਿੱਚੋਂ ਵੀ ਇਹ ਗਲਤੀ ਕਿਹਦੀ ਆ। ਜੇ ਤੇ ਮੇਰੀ ਗਲਤੀ ਨਿਕਲੂਗੀ ਤਾਂ ਮੈਨੂੰ ਕਹਿਣ, ਜੇਕਰ ਇਹਦੀ ਨਿਕਲੇ ਤੇ ਇਹਨੂੰ ਕਿਹੋ। ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਜਿਹੜੀ ਵੀ ਮਰਜ਼ੀ ਜਥੇਬੰਦੀ ਜਿਹੜੀ ਉਹ ਮੇਰੇ ਨਾਲ ਗੱਲ ਕਰ ਸਕਦੀ ਹੈ ਤੇ ਜਥੇਬੰਦੀ ਮੇਰੇ ਕੋਲ ਇਹਦੇ ਬਾਰੇ ਜਿਹੜੀਆਂ ਇਹਦੀਆਂ ਰਿਕਾਰਡਿੰਗਾਂ ਉਹ ਮੇਰੇ ਕੋਲ ਲੈ ਸਕਦੀ ਹੈ। ਇਹ ਕਿੰਨਾ ਮਤਲਬ ਕਿ ਯਾਨੀ ਘਟੀਆ ਕਿਸਮ ਦਾ ਆਦਮੀ ਆ ਵੀ ਇਹਨੇ ਮਤਲਬ ਕੀ ਕੁਝ ਬੋਲਿਆ ਵਾ, ਉਹ ਮੈਂ ਤੁਹਾਨੂੰ ਦੇ ਦਿਆਂਗਾ। ਜਦ ਵੀ ਮਤਲਬ ਕਿਸੇ ਨੂੰ ਚਾਹੀਦੀਆਂ ਹੋਣਗੀਆਂ, ਉਹ ਰਿਕਾਰਡਿੰਗਾਂ ਮੇਰੇ ਕੋਲ ਲੈ ਲਵੇ। ਕੋਈ ਵੀ ਪੱਤਰਕਾਰ ਮੇਰੇ ਕੋਲ ਲੈ ਸਕਦਾ, ਕੋਈ ਜਥੇਬੰਦੀ ਵਾਲਾ ਲੈ ਸਕਦਾ, ਉਹਨਾਂ ਨੂੰ ਦਊਂਗਾ। ਆਮ ਬੰਦਿਆਂ ਨੂੰ ਚਲੋ ਮੈਂ ਨਹੀਂ ਦੇ ਸਕਦਾ, ਕਿਉਂਕਿ ਆਮ ਬੰਦਿਆਂ ਮੂਹਰੇ ਮੈਂ ਇਹ ਚੀਜ਼ ਨਹੀਂ ਰੱਖਣੀ, ਕਿਉਂਕਿ ਜਨਤਕ ਉਹੀ ਬੰਦਾ ਕਰ ਸਕਦਾ ਜਿਹੜੇ ਬੰਦੇ 'ਚ ਦਮ ਹੈਗਾ। ਇਹਦੀ ਬੋਲੀ, ਇਹਦੀ ਸ਼ਬਦਾਵਲੀ ਸੁਣ ਲਿਓ। ਕਹਿੰਦਾ ਮੈਂ ਢਾਡੀ ਸਿੰਘ ਆ, ਮੈਂ ਢਾਡੀ ਜਥਾ ਆ। ਤੇ ਆਪਣੀਆਂ ਆਹ ਕਰਤੂਤਾਂ ਦੱਸ ਰਿਹਾ ਵੀ ਮੈਂ ਢਾਡੀ ਜਥਾ ਆ। ਢਾਡੀ ਜਥੇ ਤੇਰੇ ਵਰਗੇ ਨਹੀਂ ਹੁੰਦੇ ਵੀ ਜੇ ਮੈਂ ਤੈਨੂੰ ਇਹ ਗੱਲ ਦਾ ਜਵਾਬ ਪੁੱਛਿਆ ਵੀ ਤੂੰ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ ਤੂੰ ਇਹ ਗਲਤ ਗੱਲਾਂ ਕਿਉਂ ਕਹਿ ਰਿਹਾ, ਤੇ ਤੂੰ ਮੈਨੂੰ ਗਾਲਾਂ ਕੱਢਣੀਆਂ ਮਾਂ ਭੈਣ ਦੀਆਂ ਚਾਲੂ ਕਰ ਦਵੇਂ, ਤੂੰ ਆਹ ਚੀਜ਼ਾਂ ਕਰਨੀਆਂ ਚਾਲੂ ਕਰ ਦਵੇਂ। ਤੂੰ ਮੈਨੂੰ ਫੋਨ ਕਰਕੇ ਮੈਨੂੰ ਸਿੱਧੀ ਗੱਲ ਕਹਿੰਦਾ, ਜਦੋਂ ਮੈਂ ਤੈਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਤੂੰ ਮੈਨੂੰ ਇਹ ਚੀਜ਼ ਪੁੱਛਦਾ ਵੀ ਹਾਂ ਭਾਈ ਸਾਹਿਬ, ਤੁਹਾਡਾ ਕੀ ਫਰਜ਼ ਬਣਦਾ ਕਿ ਤੁਸੀਂ ਮੈਨੂੰ ਮਤਲਬ ਮੰਗ ਖਾਣਾ ਕਹੋ ਜਾਂ ਮੈਨੂੰ ਮਤਲਬ ਕਿ ਯਾਨੀ ਖੋਤੀ ਕਹੋ ਜਾਂ ਜੋ ਵੀ, ਤੂੰ ਮੈਨੂੰ ਖੋਤੀ ਵੀ ਕਿਹਾ, ਉੱਤੇ ਲਿਖਿਆ ਹੋਇਆ, ਤੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਤੂੰ ਲਿਖਿਆ ਹੋਇਆ ਵਾ ਵੀ ਡਾਕਟਰ ਖੋਤੀ। ਚਲੋ ਤੂੰ ਲਿਖਿਆ, ਮੈਂ ਕੋਈ ਗੱਲ ਨਹੀਂ, ਉਹ ਲੋਕ ਲਿਖ ਹੀ ਦਿੰਦੇ ਆ, ਜਿਹੜਾ ਮਰਜ਼ੀ ਲਿਖ ਦੇਵੇ। ਬਥੇਰੇ ਇਦਾਂ ਦੇ ਕੁੱਤੇ ਭੌਂਕਣ ਵਾਲੇ ਹੁੰਦੇ ਆ, ਕੋਈ ਵੀ ਭੌਂਕੀ ਜਾਣ ਜੋ ਮਰਜ਼ੀ, ਆਪਾਂ ਨੂੰ ਕਿਸੇ ਦਾ ਕੋਈ ਪਰਵਾਹ ਨਹੀਂ ਗੀ। ਪਰ ਤੇਰੀ ਮੈਂ ਗੱਲ ਕਰ ਰਿਹਾ, ਜੇ ਤੂੰ ਮੈਨੂੰ ਪੁੱਛਦਾ ਇਹ ਗੱਲ ਵੀ ਤੂੰ ਕਿਉਂ ਆਖਿਆ, ਫਿਰ ਮੈਂ ਤੈਨੂੰ ਦੱਸਦਾ ਵੀ ਮੈਂ ਤੈਨੂੰ ਕਿਉਂ ਪੁੱਛੀਆਂ ਇਹ ਗੱਲਾਂ। ਤੂੰ ਮਤਲਬ ਕਿ ਜਦੋਂ ਇਹ ਚੀਜ਼ਾਂ ਮਤਲਬ ਕਹੀਆਂ ਕਿ ਸ਼ੇਰਾਂ ਦੇ ਘਰ ਸ਼ੇਰ ਹੀ ਨਹੀਂ ਜੰਮਦੇ, ਗਿੱਦੜ ਵੀ ਜੰਮਦੇ ਆ। ਫਿਰ ਵਿੱਚੋਂ ਤੇਰੇ ਨਾਲ ਕੁਝ ਬੰਦੇ ਇਹ ਵੀ ਗੱਲ ਕਹਿ ਰਹੇ ਵੀ ਸ਼ੇਰਾਂ 'ਚ ਫਰਕ ਵੀ ਹੁੰਦਾ ਵਾ, ਸ਼ੇਰ ਇੱਕ ਸਰਕਸ ਵਾਲੇ ਇੱਕ ਹੁੰਦੇ ਆ, ਇੱਕ ਦੂਜੇ ਸ਼ੇਰ ਹੁੰਦੇ ਆ। ਤੂੰ ਇਹਦਾ ਮਤਲਬ ਉਹਨੂੰ ਭਾਈ ਸਾਹਿਬ ਨੂੰ ਟਾਰਗੇਟ ਕਰ ਰਿਹਾ, ਭਾਈ ਸਰਬਜੀਤ ਸਿੰਘ ਨੂੰ। ਭਾਈ ਸਰਬਜੀਤ ਸਿੰਘ ਨੂੰ ਟਾਰਗੇਟ ਕਰਦਾ, ਆਪਾਂ ਨਹੀਂ ਸੁਣ ਸਕਦੇ ਤੇ ਨਹੀਂ ਸੁਣਿਆ ਤੇ ਤੈਨੂੰ ਜਵਾਬ ਦੇ ਦਿੱਤਾ। ਹੁਣ ਤੇਰੀ ਜਿੰਨੀ ਹਿੰਮਤ ਹੈਗੀ ਹੈ ਤੇਰੇ 'ਚ, ਤੂੰ ਕਰ ਲਈਂ ਜੋ ਕਰਨਾ, ਤੇਰਾ ਮੈਨੂੰ ਇੰਨਾ ਡਰ ਨਹੀਂ ਪਿਆ ਵੱਡਿਆ। ਤੂੰ ਮਾਝੇ ਵਾਲੇ ਆਪਣੇ ਨੂੰ ਮਾਝੇ ਵਾਲਾ ਕਹਿੰਦਾ। ਮਿੱਤਰਾ, ਮਾਝੇ ਦਾ ਹੀ ਸਰਦਾਰ ਆ ਮੈਂ ਵੀ, ਮੈਂ ਵੀ ਮਾਝੇ ਦਾ। ਮੈਂ ਕਿਤੇ ਇਹ ਨਹੀਂ ਵੀ ਲੁਧਿਆਣੇ 'ਚ ਜਨਮ ਲਿਆ ਵਾ, ਠੀਕ ਹੈ ਨਾ? 88 ਤੋਂ ਲੈ ਕੇ 94, 95 ਤੱਕ ਅੰਦਰ ਰਹਿ ਕੇ ਤੇ 95 ਚ, 96 ਚ ਇੱਥੇ ਆਇਆ। ਸਾਰੇ ਕੇਸ ਮੁਕੰਮਲ ਹੋਏ ਤੇ ਫੇਰ ਇੱਥੇ ਆਏ ਆ।
ਐਵੇਂ ਕਿਤੇ ਤੇਰੇ ਵਰਗੇ ਨੂੰ ਵੀ ਪਤਾ ਨਹੀਂ ਕਿਹੜੀ ਚੀਜ਼ ਦੇ ਵਿੱਚ ਤੂੰ ਥਾਣੇ ਗਿਆ ਵਾ, 4 ਦਿਨ ਨਹੀਂ ਗਿਆ ਤੇ ਲੱਗਾ ਵੱਡੀਆਂ ਆਪਣੀਆਂ ਫੜਾਂ ਮਾਰਨ ਵੀ ਮੇਰਾ ਸਾਥ ਨਹੀਂ ਕਿਸੇ ਨੇ ਦਿੱਤਾ। ਅਸੀਂ ਤੇ ਕਿਸੇ ਕੋਲ ਸਾਥ ਨਹੀਂ ਮੰਗਿਆ ਵੀ ਸਾਡਾ ਕਿਉਂ ਨਹੀਂ ਸਾਥ ਦਿੱਤਾ। ਅਸੀਂ 5.5 ਕਿੱਲੇ ਜ਼ਮੀਨ ਸੀ ਆਪਣੀ ਵੇਚੀ, ਪਾਸੇ ਮਾਰੀ ਵੀ ਚਲੋ ਭਾਈ ਆਪਣਾ ਇੱਥੋਂ ਨਹੀਂ ਸਰਦਾ, ਚਲੋ ਚੱਲ ਕੇ ਆਪਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਆਪਣਾ ਕੰਮ ਕਰ ਲੈਂਦੇ ਆ। ਤੂੰ ਕਹਿੰਦਾ ਵੀ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਸਾਥ ਤੇਰਾ ਕਿਹੜੀ ਚੀਜ਼ ਦਾ ਦੇਣ ਓਏ? ਕਿਹੜੀ ਕਿਹੜੀ ਤੂੰ ਕੁਰਬਾਨੀ ਕੀਤੀ ਹੈ ਜਿਹੜਾ ਤੇਰਾ ਸਾਥ ਦੇਣ ਕੋਈ? ਕਿਸ ਚੀਜ਼ ਤੋਂ ਤੇਰਾ ਸਾਥ ਦੇਣ? ਵੱਡਾ ਤੂੰ ਮਾਝੇ ਦਾ ਢਾਡੀ ਜਥਾ ਬਣਿਆ ਫਿਰਦਾ। ਹਾਂ ਯਾਰ, ਇਹ ਰਈਏ ਇਲਾਕੇ ਦਾ ਹੀ ਆ ਮੇਰੇ ਹਿਸਾਬ ਨਾਲ, ਉਸੇ ਏਰੀਏ ਦਾ ਹੀ ਆ ਇਹ। ਮੈਂ ਬਿਆਸ ਰਿਹਾ ਵਾਂ ਇੱਥੇ ਕਾਫੀ ਟਾਈਮ, ਮੈਂ 2-3 ਸਾਲ ਮੈਂ ਬਿਆਸ ਵੀ ਰਿਹਾ। ਇਹ ਮੈਨੂੰ ਕਹਿੰਦਾ ਨਾ ਤੁਸੀਂ ਮਤਲਬ ਫਲਾਣ ਕਰਦੇ, ਤੁਸੀਂ ਕਿਰਤ ਕਰਦੇ। ਮੈਂ ਕੋਈ ਕੰਮ ਨਹੀਂ ਕਰਦਾ, ਨਾ ਮੈਂ ਕਿਸੇ ਤੋਂ ਮੰਗਦਾ, ਨਾ ਮੈਂ ਕੁਛ ਕਰਦਾ। ਮੈਂ ਸਾਰੇ ਢਾਡੀ ਸਿੰਘਾਂ ਨੂੰ ਇਹ ਗੱਲ ਨਹੀਂ ਕਹੀ ਮੰਗ ਖਾਣੇ, ਮੈਂ ਤੈਨੂੰ ਇਕੱਲੇ ਨੂੰ ਮੰਗ ਖਾਣਾ ਕਹਿ ਰਿਹਾ। ਕੋਈ ਢਾਡੀ ਸਿੰਘ ਕੋਈ ਵੀ ਬਰਖਲਾਫ ਨਹੀਂ ਬੋਲਿਆ ਭਾਈ ਸਾਹਿਬ ਦੇ, ਨਾ ਭਾਈ ਬੇਅੰਤ ਸਿੰਘ ਦੇ ਬੱਚੇ ਦੇ ਬਰਖਲਾਫ ਬੋਲਿਆ, ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਖਲਾਫ ਬੋਲਿਆ। ਚਲੋ ਜਿਨ੍ਹਾਂ ਦੇ ਵਿਚਾਰ ਨਹੀਂ ਰਲਦੇ ਉਹ ਬੋਲਦੇ ਆ, ਬੋਲੀ ਜਾਣ। ਜਿਨ੍ਹਾਂ ਨੇ ਤੈਨੂੰ ਨੰਬਰ ਦਿੱਤੇ ਆ ਨਾ ਮੇਰੇ, ਉਹਨਾਂ ਦੇ ਵਿਚਾਰ ਉਹਦੇ ਨਾਲ ਨਹੀਂ ਰਲਦੇ, ਉਹ ਮੇਰੇ ਮਤਲਬ ਬੋਲੀ ਜਾਣ। ਉਹਨਾਂ ਦੇ ਵੀ ਮੇਰੇ ਨਾਲ ਗੱਲ ਹੋਈ ਅੱਜ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਜਿਨ੍ਹਾਂ ਨੇ ਤੁਹਾਨੂੰ ਨੰਬਰ ਦਿੱਤਾ ਨਾ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਵਿਚਾਰ ਹੋਏ ਆ ਵੀ ਭਾਈ ਦੱਸੋ ਤੁਸੀਂ ਵੀ ਤੁਸੀਂ ਆਪਣਾ ਦੂਜੇ ਦੇ ਉੱਤੇ ਪੋਸਟ ਪਾਈ ਹੈ, ਤੁਸੀਂ ਕਾਹਦੇ ਕਰਕੇ। ਉਹਨਾਂ ਵੀ ਤੇਰੇ ਬਾਰੇ ਦੱਸਿਆ ਤੇ ਤੇਰੇ ਬਾਰੇ ਉਹਨੂੰ ਪਤਾ ਨਹੀਂ ਸੀ ਉਹਨਾਂ ਨੂੰ ਵੀ ਤੂੰ ਕਿਸੇ ਨੂੰ ਗਾਲਾਂ ਵੀ ਧੀਆਂ ਭੈਣਾਂ ਦੀਆਂ ਕੱਢ ਸਕਦਾ। ਸੋ ਮੈਂ ਬੇਨਤੀ ਕਰਦਾ, ਜ਼ਿਆਦਾ ਤੇ ਮੈਂ ਬੋਲਣਾ ਨਹੀਂ ਇਹਨੂੰ। ਜੋ ਇਹਨੇ ਲਾਏ ਜੀ 30 ਮਿੰਟ ਪੂਰੇ, 30 ਮਿੰਟ ਇਹਨੇ ਐ ਲਾਏ ਵੀ ਜਿਵੇਂ ਕਦੇ ਨਹੀਂ ਰਣਜੀਤ ਸਿੰਘ ਨੇ ਇਹ ਤੋਂ ਡਰ ਜਾਣਾ ਵਾ ਕਿਤੇ। ਉਹ ਨਾ ਤੇ ਰਣਜੀਤ ਸਿੰਘ ਡਰਨ ਵਾਲੇ ਦਿਨ ਜੰਮਿਆ। 71 ਦੀ ਜੰਗ ਦੇ ਵਿੱਚ ਸ਼ੇਰ ਬਾਹਰ ਆਏ ਆ, 71 ਦੀ ਜੰਗ ਦੇ ਵਿੱਚ ਸ਼ੇਰਾਂ ਦਾ ਜਨਮ ਹੋਇਆ, ਠੀਕ ਹੈ ਨਾ? 71 ਦੀ ਜੰਗ ਵੇਖੀ, ਫਿਰ 65 63 ਦੀ ਦੇਖੀ, ਸੌਰੀ 84 ਦੀ ਦੇਖੀ, 95 ਤੱਕ ਸਭ ਕੁਝ ਦੇਖਦੇ ਹੀ ਆਏ ਆ। ਕੱਲ੍ਹ ਜੰਮ ਕੇ ਤੇ ਮੈਨੂੰ ਡਿਆ ਸਕੀਮਾਂ ਦੇਣ, ਮੈਨੂੰ ਕੱਲ੍ਹ ਦਾ ਜੰਮ ਕੇ ਤੇ ਮੈਨੂੰ ਸਕੀਮਾਂ ਦਿੰਦਾ ਫਿਰਦਾ ਵੀ ਮੈਂ ਢਾਡੀ ਤੇ ਮੈਂ ਫਲਾਣ ਤੇ ਮੈਂ ਢੀਂਗ ਤੇ ਮੈਂ ਜੇ ਤੇ ਵੋ। ਤੂੰ ਪਤਾ ਨਹੀਂ ਕਿਹੜੇ ਪਾਸੇ ਦਾ ਢਾਡੀ, ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਤੂੰ ਵੱਡਾ ਢਾਡੀ ਬਣਿਆ ਫਿਰਦਾ, ਆਪਣੇ ਆਪ ਨੂੰ ਢਾਡੀ ਸਮਝਦਾ, ਕਿਹੜਾ ਢਾਡੀ ਆ ਤੂੰ? ਤੇਰੇ ਵਰਗੇ 3500 ਢਾਡੀ ਤੁਰੇ ਫਿਰਦੇ ਆ। ਢਾਡੀਆਂ ਦਾ ਤੈਨੂੰ ਪਤਾ ਵੀ ਢਾਡੀ ਸਿੰਘ ਦੀ ਜਿਹੜੀ ਮੇਨ ਪਰਿਭਾਸ਼ਾ ਹੈ ਕੀ ਆ? ਨਿਮਰਤਾ। ਉਹਨਾਂ 'ਚ ਨਿਮਰਤਾ ਹੁੰਦੀ, ਨਿਮਰਤਾ। ਤੇ ਤੇਰੇ 'ਚ ਨਿਮਰਤਾ? ਜੇ ਤੇਰੇ 'ਚ ਨਿਮਰਤਾ ਤੇ ਆਈਂ ਕਿਤੇ ਬੈਠੀਂ, ਗੱਲ ਕਰੀਂ, ਫੇਰ ਦੇਖਾਂਗੇ ਤੇਰੇ ਨਾਲ ਵੀ ਤੇਰੇ 'ਚ ਨਿਮਰਤਾ ਕਿੰਨੀ ਕੁ ਆ। ਤੇ ਨਾਲ ਏਦਾਂ ਪਹਿਲੋਂ ਇਹ ਕਰਨਾ ਵੀ ਕੋਈ ਜਥੇਬੰਦੀ ਨਾਲ ਲੈ ਕੇ ਆਉਣੀ ਆ ਸਭ ਤੋਂ ਪਹਿਲੋਂ, ਤੇ ਤੈਨੂੰ ਬਿਠਾਉਣਾ ਗੁਰਦੁਆਰਾ ਸਾਹਿਬ ਕਿਸੇ 'ਚ ਵੀ ਹਾਂ ਵੀ ਗਾਲਾਂ ਕਿੱਦਾਂ ਕੱਢੀ ਦੀਆਂ ਕਿਸੇ ਨੂੰ। ਫਿਰ ਤੈਨੂੰ ਮੈਂ ਵੀ ਕੱਢੀਆਂ, ਫਿਰ ਮੈਂ ਵੀ ਤੈਨੂੰ ਜਵਾਬ ਦਿੱਤੇ, ਗਾਲਾਂ ਦੇ ਜਵਾਬ ਫਿਰ ਗਾਲਾਂ 'ਚ ਹੀ ਦੇਣੇ ਸੀ।
ਕਿਉਂਕਿ ਜਦੋਂ ਇਹਨੇ ਬਿਨਾਂ ਗਾਲ ਤੋਂ ਗੱਲ ਹੀ ਨਹੀਂ ਕੀਤੀ। ਇਹਨੂੰ ਮੈਂ ਆਖਿਆ, ਮੈਂ ਕਿਹਾ, ਸਤਿਕਾਰਯੋਗ ਵੀਰ ਜੀ, ਤੁਹਾਡੇ ਉੱਤੇ ਸਿਰ ਦੇ ਉੱਤੇ ਦਮਾਲਾ ਸਜਾਇਆ ਹੋਇਆ ਵੀ ਮੈਂ ਤੁਹਾਨੂੰ ਗਾਲ ਨਹੀਂ ਕੱਢਣੀ, ਤੁਸੀਂ ਮੈਨੂੰ ਦੋ ਤਿੰਨ ਗਾਲਾਂ ਕੱਢੀਆਂ, ਮੈਂ ਤੁਹਾਨੂੰ ਗਾਲ ਨਹੀਂ ਕੱਢਣੀ, ਵੀ ਮੈਂ ਗਾਲ ਨਹੀਂ ਕੱਢਣੀ ਚਾਹੁੰਦਾ ਤੁਹਾਨੂੰ। ਪਰ ਇਹ ਗਾਲ ਤੋਂ ਬਿਨਾਂ ਬੋਲਿਆ ਹੀ ਨਹੀਂ। ਜੇ ਕਿਸੇ ਨੂੰ ਚਾਹੀਦੀ ਹੋਵੇ ਰਿਕਾਰਡਿੰਗ ਤੇ ਉਹ ਮੈਨੂੰ ਫੋਨ ਕਰ ਲਿਓ, ਮੈਂ ਉਹਨੂੰ ਰਿਕਾਰਡਿੰਗ ਦੇ ਦੂੰਗਾ। ਸੋ ਇੰਨੀਆਂ ਗੱਲਾਂ ਕਰਨੀਆਂ ਸੀ ਵੀਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।